ਰਾਮ ਸਿੰਘ ਰਾਣਾ ਜੀ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਬਹੁਤ ਹੀ ਸ਼ਲਾਘਾਯੋਗ ਆ। 1 ਸਾਲ ਤੋਂ ਲੈ ਕੇ 18 ਸਾਲ ਤੱਕ ਦਾ ਜਿਹੜਾ ਵੀ ਬੱਚਾ ਜਿਹਦੇ ਦਿਲ 'ਚ ਛੇਕ ਆ, ਉਹਦੇ ਰੁਪਈਆ 5 ਲੱਖ ਲੱਗਦਾ। ਉਹ ਰਾਣਾ ਜੀ ਕੋਲ ਨਾਂ ਲਿਖਾਉਣਗੇ, ਉਹਨਾਂ ਦਾ ਬਿਲਕੁਲ ਫ੍ਰੀ ਇਲਾਜ ਹੋਊਗਾ, ਚਾਹੇ ਪੀਜੀਆਈ 'ਚੋਂ ਕਰਾਉਣ, ਚਾਹੇ ਫੋਰਟਿਸ 'ਚ ਕਰਾਉਣ, ਉਹ ਪਰਿਵਾਰ ਦਾ ਅਸੀਂ ਇੱਕ ਪੈਸਾ ਨਹੀਂ ਲੱਗਣਾ।
ਕਿਸੇ ਨੂੰ ਡੇਂਗੂ ਦੀ ਬਿਮਾਰੀ ਹੈ, ਕਿਸੇ ਨੂੰ ਹੋਰ, ਜਿੱਥੇ ਕੋਈ ਐਕਸੀਡੈਂਟ ਹੋ ਜਾਂਦਾ, ਰੱਬ ਨਾ ਕਰੇ, ਉੱਥੇ ਖੂਨ ਦੀ ਲੋੜ ਪੈਂਦੀ ਹੈ ਔਰ ਕੋਈ ਵੀ ਬੰਦਾ ਉਸ ਟਾਈਮ ਖੜਾ ਨਹੀਂ ਹੁੰਦਾ। ਤੁਹਾਡੇ ਆਪ ਦੇ ਸਕੇ ਭਰਾ ਭੈਣਾਂ ਵੀ ਸਾਈਡ ਤੇ ਹੋ ਜਾਂਦੇ ਨੇ ਜਾਂ ਇੱਧਰੋਂ ਨਿਕਲ ਜਾਂਦੇ ਨੇ ਵੀ ਪਤਾ ਲੈ ਲਿਆ ਜੀ, ਕੋਈ ਨਹੀਂ, ਬਾਕੀ ਸਵੇਰੇ ਮਿਲਦੇ ਆ। ਉਸ ਟਾਈਮ ਸਿਰਫ ਸਮਾਜ ਸੇਵੀ ਸੰਸਥਾਵਾਂ ਹੀ ਕੰਮ ਆਉਂਦੀਆਂ ਨੇ। ਸੰਸਥਾਵਾਂ ਜਿਹੜੀਆਂ ਇਸ ਏਰੀਆ ਦੀਆਂ, ਉਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਨੇ ਔਰ ਅੱਜ ਤੁਸੀਂ ਦੇਖ ਰਹੇ ਹੋ ਵੀ ਲੋਕ ਕਿੰਨੀ ਵੱਡੀ ਤਾਦਾਦ 'ਚ ਖੂਨਦਾਨ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਫਿਰ ਪਹੁੰਚੇ ਹਾਂ ਗੋਲਡਨ ਹਾਰਟ ਦੇ ਵਿੱਚ, ਜਿੱਥੇ ਅੱਜ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਉਸ ਦੇ ਨਾਲ ਨਾਲ ਜਿਹੜੀ ਮੈਡੀਕਲ ਟੈਸਟ ਵੀ ਕੀਤੇ ਜਾ ਰਹੇ ਨੇ। ਪੂਰੀ ਟੀਮ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਖੜੀ ਆ, ਆਪਾਂ ਗੱਲਬਾਤ ਕਰ ਲੈਂਦੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਇਸ ਬਾਰੇ?
ਅਸੀਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਾਡੇ ਕੋਲ ਆ ਕੇ ਇੱਕ ਮਾਣ ਬਖਸ਼ਿਆ ਔਰ ਸਾਡੇ ਇਸ ਚੀਜ਼ ਨੂੰ ਕਵਰੇਜ ਦਿੱਤੀ ਹੈ। ਮਤਲਬ ਅਸੀਂ ਇਹ ਕੁਛ ਇਸ ਲਈ ਨਹੀਂ ਕਰ ਰਹੇ ਕਿ ਮੀਡੀਆ ਸਾਨੂੰ ਕੋਈ ਉਜਾਗਰ ਕਰੇ ਜਾਂ ਅਸੀਂ ਕੋਈ ਰਾਮ ਸਿੰਘ ਰਾਣਾ ਜੀ ਦੀ ਸਰੂਪ ਨੂੰ ਵਧਾਉਣਾ ਚਾਹੁੰਦੇ ਹਾਂ, ਨਾ ਕੋਈ ਅਸੀਂ ਪੋਲੀਟੀਕਲ ਲੀਡਰ ਬਣਨਾ। ਅਸੀਂ ਇਹ ਸਭ ਕੁਝ ਤਾਂ ਹੀ ਕਰ ਰਹੇ ਹਾਂ, ਤੁਹਾਨੂੰ ਵੀ ਤਾਂ ਹੀ ਮਿਲਾਇਆ ਤਾਂ ਕਿ ਸਮਾਜ ਜਾਗਰੂਕ ਹੋ ਸਕੇ ਵੀ ਕੀ ਜ਼ਰੂਰਤਾਂ ਨੇ ਸਮਾਜ ਦੀਆਂ, ਕੀ ਪ੍ਰੋਬਲਮਸ ਆ ਰਹੀਆਂ ਨੇ ਸਮਾਜ ਨੂੰ, ਉਹਨੂੰ ਕਿੱਦਾਂ ਠੀਕ ਕੀਤਾ ਜਾ ਸਕਦਾ। ਉਹਦੇ ਲਈ ਉਪਰਾਲਾ ਕੀਤਾ ਗਿਆ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕੁਝ ਯੂਥ, ਜਿਵੇਂ ਹੁਣ ਪ੍ਰਧਾਨ ਜੀ ਦੱਸ ਕੇ ਥੋੜ੍ਹੀ ਦੇਰ ਪਹਿਲਾਂ ਦੱਸ ਰਹੇ ਸੀ ਵੀ ਨਸ਼ਿਆਂ 'ਚ ਚਲਾ ਗਿਆ ਜੀ, ਬੇਰੁਜ਼ਗਾਰੀ ਹੈ ਔਰ ਸਮਾਜ 'ਚ ਮਤਲਬ ਕੰਮ ਨਾ ਹੋਣ ਕਰਕੇ ਬਹੁਤ ਬੁਰਾ ਹਾਲ ਹੈ ਔਰ ਉਹਦੇ ਲਈ ਉਪਰਾਲੇ ਕਰਨੇ ਜ਼ਰੂਰੀ ਨੇ। ਅੱਜ ਬੰਦਾ ਬਿਮਾਰ ਹੁੰਦਾ, ਕਿਸੇ ਦਾ ਆਪਰੇਸ਼ਨ ਹੁੰਦਾ ਹੈ, ਕਿਸੇ ਨੂੰ ਡੇਂਗੂ ਦੀ ਬਿਮਾਰੀ ਹੈ, ਕਿਸੇ ਨੂੰ ਹੋਰ, ਜਿੱਥੇ ਕੋਈ ਐਕਸੀਡੈਂਟ ਹੋ ਜਾਂਦਾ, ਰੱਬ ਨਾ ਕਰੇ, ਉੱਥੇ ਖੂਨ ਦੀ ਲੋੜ ਪੈਂਦੀ ਹੈ ਔਰ ਕੋਈ ਵੀ ਬੰਦਾ ਉਸ ਟਾਈਮ ਖੜਾ ਨਹੀਂ ਹੁੰਦਾ। ਤੁਹਾਡੇ ਆਪ ਦੇ ਸਕੇ ਭਰਾ ਭੈਣਾਂ ਵੀ ਸਾਈਡ ਤੇ ਹੋ ਜਾਂਦੇ ਨੇ ਜਾਂ ਇੱਧਰੋਂ ਨਿਕਲ ਜਾਂਦੇ ਨੇ ਵੀ ਪਤਾ ਲੈ ਲਿਆ ਜੀ, ਕੋਈ ਨਹੀਂ, ਬਾਕੀ ਸਵੇਰੇ ਮਿਲਦੇ ਆ। ਤੇ ਉਸ ਟਾਈਮ ਸਿਰਫ ਸਮਾਜ ਸੇਵੀ ਸੰਸਥਾਵਾਂ ਹੀ ਕੰਮ ਆਉਂਦੀਆਂ ਨੇ। ਤੁਸੀਂ ਜਾਓਗੇ ਪ੍ਰਾਈਵੇਟ ਡਾਕਟਰਾਂ ਕੋਲ, ਪ੍ਰਾਈਵੇਟ ਜਿਹੜੇ ਬਲੱਡ ਬੈਂਕ ਬਣੇ ਹੋਏ ਨੇ, ਤੋਂ ਇੰਨੇ ਕੁ ਪੈਸੇ ਮੰਗਦੇ ਨੇ, ਤੁਹਾਡੀ ਜੇਬ ਹੀ ਨਹੀਂ ਅਲਾਉ ਕਰਦੀ। ਅਗਲੇ ਕਹਿੰਦੇ 10 ਯੂਨਿਟ ਚਾਹੀਦੀ, ਉੱਥੋਂ 1 ਯੂਨਿਟ ਨਹੀਂ ਮਿਲਦਾ, ਬੰਦੇ ਦੀ ਜਾਨ ਚਲੀ ਜਾਂਦੀ ਹੈ। ਇਹ ਬਹੁਤ ਵੱਡੀ ਕੁਰੀਤੀ ਹੈ ਸਮਾਜ 'ਚ, ਬਹੁਤ ਮਤਲਬ ਇਸ ਗੱਲ ਦੀ ਲਾਹਨਤ ਹੈ ਸਮਾਜ ਨੂੰ। ਔਰ ਇਸ ਉਪਰਾਲੇ ਨੂੰ ਦੇਖਦੇ ਹੋਏ ਸਾਡੇ ਨਾਲ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਸਾਡੀ ਆਪਣੀ ਵੀ ਸੰਸਥਾ ਹੈ ਸਰਵ ਧਰਮ ਫਾਊਂਡੇਸ਼ਨ, ਉਹਨਾਂ ਨਾਲ ਬਾਕੀ ਸੰਸਥਾਵਾਂ ਜਿਹੜੀਆਂ ਇਸ ਏਰੀਆ ਦੀਆਂ, ਉਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਨੇ। ਔਰ ਅੱਜ ਤੁਸੀਂ ਦੇਖ ਰਹੇ ਹੋ ਵੀ ਲੋਕ ਕਿੰਨੀ ਵੱਡੀ ਤਾਦਾਦ 'ਚ ਖੂਨਦਾਨ ਕਰ ਰਹੇ ਨੇ ਔਰ ਸਾਡੇ ਨਾਲ ਸਾਡੇ ਵੀਰ ਜੀ ਖੜੇ ਨੇ, ਇੱਧਰ ਸਾਡੇ ਡੀਆਰਡੀ ਦੇ ਪ੍ਰਧਾਨ ਜੀ ਖੜੇ ਨੇ, ਸਾਡੇ ਡਰਾਈਵਰ ਜੀ ਹੁੰਦੇ, ਇਹਨਾਂ ਦੇ ਵਿਊਜ਼ ਲੋਕ ਕੀ ਕਹਿੰਦੇ ਨੇ।
ਬਿਲਕੁਲ, ਅੱਜ ਇਸ ਦੇ ਨਾਲ ਨਾਲ ਹੋਰ ਮਤਲਬ ਜਿਸ ਤਰ੍ਹਾਂ ਮੈਡੀਕਲ ਵੀ ਜਿਹੜਾ
ਹਾਂ, ਇਹਦੇ ਨਾਲ ਹਾਂ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਜੀ, ਜਦੋਂ ਖੂਨਦਾਨ ਹੋ ਗਿਆ, ਚਲੋ ਇਹ ਵੀ ਇੱਕ ਦਾਨ ਹੈ, ਮਤਲਬ ਹੋ ਗਿਆ, ਤੁਸੀਂ ਕਰਤਾ। ਮਾਨਵਤਾ ਲਈ ਪਹਿਲਾਂ ਸਰੀਰ ਦਾ ਸੈੱਟ ਹੋਣਾ ਜ਼ਰੂਰੀ ਹੈ।
ਸਰੀਰ ਦੇ ਸੈੱਟ ਹੋਣ ਲਈ ਪਤਾ ਕਿਵੇਂ ਲੱਗੂਗਾ? ਉਹਦੇ ਟੈਸਟ ਹੋਣੇ ਚਾਹੀਦੇ ਨੇ। ਟੈਸਟ ਮਤਲਬ ਹਰ ਇੱਕ ਬੰਦਾ ਸਾਰਿਆਂ ਦੇ ਕਰਾ ਲੈਂਦਾ। ਮਾਂ ਪਿਓ ਬਿਮਾਰ ਹੋਣ, ਆਪਾਂ ਟੈਸਟ ਕਰਾ ਦਿੰਦੇ ਹਾਂ। ਬੱਚੇ ਬਿਮਾਰ ਹੋਣ, ਆਪਾਂ ਪੈਸਾ ਜਿੱਥੋਂ ਮਰਜ਼ੀ ਚੱਕ ਕੇ ਲਾ ਦਿੰਦੇ ਹਾਂ। ਹੋਰ ਕੋਈ ਆਪਣਾ ਰਿਸ਼ਤੇਦਾਰ ਹੋਵੇ, ਘਰ ਵਾਲੀ ਹੋਵੇ, ਜੋ ਵੀ ਹੋਵੇ, ਆਪਾਂ ਕਰਦੇ ਹਾਂ। ਪਰ ਆਪਣੇ ਵਹੀ ਨਾ ਆਪਾਂ ਕੰਜੂਸੀ ਕਰ ਜਾਂਦੇ ਹਾਂ। ਆਪਾਂ ਸੋਚਦੇ ਹਾਂ, ਯਾਰ ਜੇ 1000, 2000, 5000 ਇੱਥੇ ਲੱਗ ਗਿਆ ਤਾਂ ਇਹਦੇ ਨਾਲ ਮੇਰੀ ਕਿਸ਼ਤ ਰੁਕ ਜਾਣੀ ਹੈ, ਮੇਰਾ ਕੁਝ ਹੋਰ ਹੋ ਜਾਣਾ। ਉਹ ਚੀਜ਼ਾਂ ਨੂੰ ਸੋਚਦੇ ਹੋਏ ਬੰਦਾ ਪਿੱਛੇ ਹੋ ਜਾਂਦਾ, ਕਿਉਂ ਆਮਦਨੀ ਉਨੀ ਕੁ ਹੈ। ਅਸੀਂ ਗੱਲ ਕੀਤੀ ਐਸਪੀਐਸ ਹਸਪੀਟਲ ਵਾਲਿਆਂ ਨਾਲ, ਜਿਹੜੇ ਕਿ ਪਹਿਲਾਂ ਅਪੋਲੋ ਹਸਪੀਟਲ ਦਾ ਨਾਂ ਸੀ। ਉਹ ਵੀ ਬੜੇ ਧਾਰਮਿਕ ਬੰਦੇ ਨੇ। ਉਹਨਾਂ ਦੀ ਵਿਚਾਰ ਵੀ ਜਿਹੜੇ ਸਮਾਜਿਕ ਦੇ ਲੋਕਾਂ ਨਾਲ ਜੁੜਨ ਦੀ, ਸਮਾਜ ਦੇ ਲੋਕਾਂ ਨਾਲ ਉਹਨਾਂ ਦਾ ਭਲਾ ਕਰਨ ਦੀ ਉਹਨਾਂ ਦੀ ਜਿਹੜੀ ਸੋਚ ਹੈਗੀ ਹੈ। ਉਹਨਾਂ ਨੇ ਸਾਡੀ ਸੋਚ ਨਾਲ ਜੁੜਦੇ ਹੋਏ ਉਹਨਾਂ ਨੇ ਕਿਹਾ ਜੀ ਅਸੀਂ ਫ੍ਰੀ ਕੈਂਪ ਲਾਵਾਂਗੇ, ਜਿਸ 'ਚ ਫੁੱਲ ਬਾਡੀ ਟੈਸਟ ਹੋਊਗਾ, ਜਿਹੜਾ 3000 ਤੋਂ 5000 ਤੱਕ ਜਿਹਦੀ ਕੀਮਤ ਹੈ, ਉਹ ਫ੍ਰੀ ਕੀਤਾ ਜਾਊਗਾ ਔਰ ਉਹ ਪੂਰਾ ਤਰ੍ਹਾਂ ਅਥੈਂਟੀਕੇਟਡ ਹੋਊਗਾ। ਸੀਨੀਅਰ ਡਾਕਟਰਸ ਆਏ ਨੇ, ਉਹਦੇ ਪ੍ਰਮਾਣ ਪੱਤਰ ਹੋਣਗੇ। ਉਸ ਟੈਸਟ ਤੋਂ ਉਪਰੰਤ ਉਹਦੀਆਂ ਰਿਪੋਰਟਸ ਤੁਹਾਡੇ ਮੋਬਾਈਲ ਤੇ ਆ ਜਾਣਗੀਆਂ ਔਰ ਮੋਬਾਈਲ ਤੇ ਆਉਣ ਤੋਂ ਬਾਅਦ ਜੇ ਉਹਦੇ 'ਚ ਕੋਈ ਪ੍ਰੋਬਲਮਸ ਹੈਗੀਆਂ ਨੇ, ਸਰੀਰ 'ਚ ਕੋਈ ਦਿੱਕਤ ਹੈ, ਕਿਤੇ ਕਿਡਨੀ 'ਚ ਹੈ, ਲੰਗ 'ਚ ਹੈ, ਆਪਣੇ ਹਾਰਟ 'ਚ ਹੈ, ਆਪਣੇ ਸਿਰ 'ਚ ਹੈ, ਆਪਣੇ ਲੱਤਾਂ 'ਚ ਹੈ, ਬਾਹਾਂ 'ਚ ਹੈ, ਕੋਈ ਹੋਰ ਬੋਡੀ ਦੀ ਪ੍ਰੋਬਲਮ ਨੇ, ਉਹਦੇ ਲਈ ਓਪੀਡੀ ਦਾ ਜੋ ਵੀ ਖਰਚਾ ਹੋਊਗਾ, ਜੋ ਵੀ ਇਲਾਜ ਹੋਊਗਾ, ਉਹ ਸਤਿਗੁਰ ਪ੍ਰਤਾਪ ਸਿੰਘ ਤੇ ਰਾਮ ਸਿੰਘ ਰਾਣਾ ਜੀ ਦੀ ਸਰਵ ਧਰਮ ਫਾਊਂਡੇਸ਼ਨ ਵੱਲੋਂ ਫ੍ਰੀ ਕੀਤਾ ਜਾਊਗਾ। ਉਸ ਤੋਂ ਇਲਾਵਾ ਜੇ ਕੋਈ ਵੱਡੇ ਆਪਰੇਸ਼ਨ ਦੀ ਲੋੜ ਹੈ, ਜਿਹਦਾ ਖਰਚਾ ਮਤਲਬ ਆਮ ਬੰਦੇ ਦੇ ਵੱਸ ਦਾ ਨਹੀਂ ਹੈ, ਤੇ ਐਸਪੀਐਸ ਵਾਲਿਆਂ ਨੇ ਸਾਨੂੰ ਆਫਰ ਕੀਤੀ ਹੈ ਕਿ ਤੁਹਾਨੂੰ 80% ਦੇ ਡਿਸਕਾਊਂਟ ਮਿਲ ਸਕਦੇ ਨੇ। ਇਸ ਤੋਂ ਉੱਪਰ ਜਾ ਕੇ ਜੇ ਕੋਈ ਬੰਦਾ ਮਰ ਰਿਹਾ, ਕਿਸੇ ਦੇ ਬੱਚੇ ਦੇ ਹਾਰਟ 'ਚ ਛੇਕ ਹੈ, ਕਿਸੇ ਦੇ ਕਿਡਨੀਆਂ ਖਤਮ ਹੋ ਚੁੱਕੀਆਂ, ਕਿਸੇ ਦੇ ਗੁਰਦਿਆਂ 'ਚ ਪ੍ਰੋਬਲਮ ਹੈ, ਕਿਸੇ ਦੀ ਚੈਸਟ ਪ੍ਰੋਬਲਮ ਹੈ, ਜੇ ਉਹ ਬੰਦਾ ਬਿਲਕੁਲ ਹੀ ਕਾਬਲ ਹੈ ਨਹੀਂ ਆਪਰੇਸ਼ਨ ਕਰਾਉਣ ਦੇ, ਤੇ ਸਦਕਾ ਜਾਏ ਇਹੋ ਜਿਹੇ ਵੀਰਾਂ ਦਾ, ਅਸੀਂ ਉਹਨੂੰ ਮਰਨ ਨਹੀਂ ਦੇਵਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ। ਚਾਹੇ ਸਾਡਾ ਇੱਕ ਇੱਕ ਰੋਮ ਵਿਕ ਜੇ, ਸਾਡਾ ਕੁਝ ਵੀ ਵਿਕ ਜੇ, ਅਸੀਂ ਇਕੱਲੇ ਕੁਝ ਨਹੀਂ ਹੈਗੇ, ਸਾਰੀ ਜਨਤਾ ਸਾਡੇ ਨਾਲ। ਔਰ ਅਸੀਂ ਉਸ ਬੰਦੇ ਦਾ ਵੀ ਇਲਾਜ ਕਰਾਵਾਂਗੇ, ਉਹ ਬਿਲਕੁਲ ਠੀਕ ਹੋ ਕੇ ਜਾਏਗਾ। ਰੱਬ ਦੀ ਆਈ ਤਾਂ ਸਾਡਾ ਨਹੀਂ ਜਾਣਾ।
ਕਿਸ ਤਰ੍ਹਾਂ ਦੇਖਦੇ ਹੋ ਸਰ, ਅੱਜ ਜਿਹੜਾ ਇੱਕ ਮਹਾਨ ਉਪਰਾਲਾ ਕੀਤਾ ਜਾ ਰਿਹਾ, ਅੱਜ ਪਹੁੰਚੇ ਹੋ ਤੁਸੀਂ ਮੌਕੇ ਤੇ ਵੀ?
ਬਹੁਤ ਬਹੁਤ ਧੰਨਵਾਦ ਜੀ ਆਪਣੀ ਲੁਧਿਆਣਾ ਨਿਊਜ਼ ਦਾ, ਜੋ ਤੁਸੀਂ ਸਾਡੇ ਰਾਮ ਸਿੰਘ ਜੀ ਰਾਣਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ, ਕੈਂਪ ਲਗਾਇਆ ਜੀ ਇੱਥੇ ਖੂਨਦਾਨ ਕੈਂਪ ਦਾ। ਤੇ ਬਾਕੀ ਹੋਰ ਵੀ ਦੇਖੋ ਕਿੰਨੇ ਲੋਕ, ਆਮ ਇਨਸਾਨ ਵੀ ਆ ਕੇ ਤੇ ਆਪਣਾ ਫਾਇਦਾ ਜਿਹੜਾ ਲੈ ਰਹੇ ਆ ਤੇ ਫ੍ਰੀ ਟੈਸਟ ਕੀਤੇ ਜਾ ਰਹੇ, ਜਿਹੜੇ ਆਪਣੀ ਪਹੁੰਚ ਤੋਂ ਬਹੁਤ ਦੂਰ ਆ। ਰਾਮ ਸਿੰਘ ਰਾਣਾ ਜੀ ਦਾ ਪਹਿਲਾਂ ਵੀ ਅੱਜ ਪੂਰੇ ਦੁਨੀਆ ਤੇ ਨਾਮ ਆ। ਉਹਨਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਅਸੀਂ ਜਾਂਦੇ ਰਹੇ ਹਾਂ, ਬਹੁਤ ਸੇਵਾ ਕੀਤੀ ਆ। ਅੱਜ ਉਹਨਾਂ ਦਾ ਨਾਮ ਆ, ਬਹੁਤ ਵਧੀਆ ਸੇਵਾ ਕਰ ਰਹੇ ਆ। ਜਿੱਦਾਂ ਵਿਆਹ ਸ਼ਾਦੀਆਂ ਬੱਚਿਆਂ ਦੀਆਂ, ਗਰੀਬਾਂ ਦੀਆਂ, ਉਹ ਵੀ ਕਰਵਾਉਂਦੇ ਆ। ਤੇ ਆ ਖੂਨਦਾਨ ਦਾ ਤੇ ਬਹੁਤ ਵੱਡਾ ਉੱਤਮ ਜਿਹੜਾ ਦਾਨ ਆ, ਕਿਉਂਕਿ ਅਸੀਂ ਪੀਜੀਆਈ ਨੂੰ ਵੀ ਕਈ ਵਾਰ ਬਲੱਡ ਡੋਨੇਟ ਕਰਾ ਚੁੱਕੇ ਆ, ਕਈ ਯੂਨਿਟ ਉੱਥੇ ਵੀ ਅਸੀਂ ਕੈਂਪ ਲਾਉਂਦੇ ਆ ਤੇ ਲੁਧਿਆਣੇ ਵੀ ਸਾਡਾ ਹੈਗਾ ਸੀ, ਪਰ ਲੁਧਿਆਣੇ ਵੀ ਲਾਈਏ, ਪਰ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਜਿਹੜੇ ਗਰੀਬ ਲੋਕ ਇਸ ਪਹੁੰਚ ਤੋਂ ਦੂਰ ਆ। ਬਾਕੀ ਮੇਰੀ ਛੋਟੀ ਜਿਹੀ ਬੇਨਤੀ ਆ ਹਸਪੀਟਲਾਂ ਵਾਲਿਆਂ ਨੂੰ, ਇਹ ਵੀ ਥੋੜ੍ਹਾ ਜਿਹਾ ਲੋਕਾਂ 'ਤੇ ਧਿਆਨ ਦੇਣ, ਕਿਉਂਕਿ ਗਰੀਬ ਲੋਕ ਬਹੁਤ ਇਸ ਵੇਲੇ ਪਰੇਸ਼ਾਨ ਆ ਤੇ ਉਹਨਾਂ ਨੂੰ ਜਿਹੜਾ ਅਸੀਂ ਇੰਨਾ ਖੂਨ, ਕਿਤੇ ਨਾ ਕਿਤੇ ਬਹੁਤ ਸੰਸਥਾ ਬਣੀਆਂ ਜਿਹੜੀਆਂ ਫਰੀ ਖੂਨ ਦਿੰਦੀਆਂ, ਤੇ ਇਹਨਾਂ ਨੂੰ ਚਾਹੀਦਾ ਕਿ ਲੋਕਾਂ ਦਾ ਜੋ ਅਸੀਂ ਆਹ ਖੂਨ ਦੇਖੋ ਦੇ ਰਹੇ ਲੋਕ, ਫਰੀ ਸਭ ਸੇਵਾ ਚੱਲ ਰਹੀ ਆ, ਤੇ ਉਹ ਵੀ ਥੋੜ੍ਹਾ ਜਿਹਾ ਧਿਆਨ ਦੇਣ, ਜਿਹੜੇ ਗਰੀਬ ਲੋਕ ਉਹਨਾਂ ਦਾ ਥੋੜ੍ਹਾ ਜਿਹਾ ਮਦਦ ਕਰਨ ਦੀ ਕੋਸ਼ਿਸ਼ ਕਰਿਆ ਕਰਨ, ਕਿਉਂਕਿ ਪਰਮਾਤਮਾ ਨੇ ਜੋ ਲਿਖਿਆ ਸਾਰਾ ਕੁਛ ਕੀਤਾ, ਵਧੀਆ ਸਾਰਾ ਕੁਛ ਹੋ ਰਿਹਾ ਤੇ ਉਸੇ ਤਰੀਕੇ ਨਾਲ ਚੱਲਣਾ ਚਾਹੀਦਾ। ਗਰੀਬ ਲੋਕਾਂ ਦਾ ਇਸ ਵੇਲੇ ਬਹੁਤ ਜਿਹੜਾ ਜੀਣਾ ਦੁੱਭਰ ਹੈ।
ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਰਾਮ ਸਿੰਘ ਰਾਣਾ ਜੀ ਵੱਲੋਂ ਕਿ ਬਲਕਿ ਦੁਨੀਆ ਪੂਰੀ ਲੋਕਾਈ ਦੇ ਵਿੱਚ ਨਾਮ ਬਣਾਇਆ ਉਹਨਾਂ ਨੇ, ਇੱਕ ਪੂਰਾ ਨਾਮ ਜਿਹੜਾ ਚਮਕਿਆ। ਅੱਜ ਵੀ ਮਤਲਬ ਉਹਨਾਂ ਦੇ ਖਾਸ ਉਪਰਾਲੇ ਕੀਤੇ ਜਾ ਰਹੇ ਨੇ, ਬਾਰ ਬਾਰ ਮਤਲਬ ਹਰ ਦੂਸਰੇ ਤੀਸਰੇ ਮਹੀਨੇ ਕੋਈ ਨਾ ਕੋਈ ਉਪਰਾਲਾ ਕਰ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਉਹਨਾਂ ਦੇ ਉਪਰਾਲਿਆਂ ਸਦਕੇ ਕਿ ਲੋਕਾਂ ਨੂੰ ਕਿਸ ਤਰ੍ਹਾਂ ਦੀ ਚੀਜ਼ ਹੈ?
ਮੈਂ ਕਿਹਾ ਜੀ ਬਹੁਤ ਵਧੀਆ ਉਪਰਾਲਾ ਜੀ, ਬਹੁਤ ਚੰਗੇ ਇਨਸਾਨ ਆ ਸਾਡੇ ਪੁਰੀ ਸਾਹਿਬ ਵੀ ਬਹੁਤ ਵਧੀਆ ਇਨਸਾਨ ਆ ਜੀ, ਕਿਉਂਕਿ ਅਸੀਂ ਮੀਟਿੰਗਾਂ ਕਰਾਉਂਦੇ ਰਹਿੰਦੇ ਹਾਂ, ਇਹਨਾਂ ਨੂੰ ਬੁਲਾਉਂਦੇ ਰਹਿੰਦੇ ਹਾਂ, ਬਹੁਤ ਵਧੀਆ ਬੁਲਾਰੇ ਆ, ਬਹੁਤ ਵਧੀਆ ਸੇਵਾ ਕਰਦੇ ਆ। ਹੁਣ ਦੇਖੋ ਇੰਸ਼ੋਰੈਂਸਾਂ ਕਰਾ ਰਹੇ ਡਰਾਈਵਰਾਂ ਦੀਆਂ, ਫ੍ਰੀ ਇੰਸ਼ੋਰੈਂਸ ਕਰਾ ਰਹੇ ਆ। ਡਰਾਈਵਰ ਕੋਈ ਵੀ ਇੰਸ਼ੋਰੈਂਸ ਨਹੀਂ ਕਰਾ ਸਕਦਾ ਕਿਉਂਕਿ ਘਰਾਂ ਦੇ ਖਰਚੇ ਬਹੁਤ ਆ, ਇਹ ਫ੍ਰੀ ਕਰਾ ਰਹੇ, ਸਾਰਾ ਕੁਝ ਫ੍ਰੀ ਕਰਾ ਰਹੇ। ਇੱਥੇ ਕਿਤੇ ਵੀ ਆਉਂਦਾ ਕੋਈ ਵੀ ਕਿਸੇ ਇਨਸਾਨ ਨੂੰ ਮਾੜਾ ਮੋਟਾ ਕੋਈ ਪ੍ਰੋਬਲਮ ਆ ਜਾਂਦੀ ਆ ਤੇ ਉਹਦੀ ਵੀ ਇਹ ਮਦਦ ਬਹੁਤ ਜ਼ਿਆਦਾ ਕਰਦੇ, ਬਹੁਤ ਮਦਦ ਕਰਦੇ ਜੀ, ਬਹੁਤ ਵਧੀਆ ਇਨਸਾਨ ਆ ਜੀ ਰਾਮ ਸਿੰਘ ਜੀ ਰਾਣਾ।
ਜਿੱਥੇ ਅੱਜ ਰਾਮ ਸਿੰਘ ਰਾਣਾ ਜੀ ਵੱਲੋਂ ਜਿਹੜੇ ਉਪਰਾਲੇ ਕੀਤੇ ਗਏ, ਉੱਥੇ ਨਾਲ ਨਾਲ ਹੋਰ ਵੀ ਸੰਸਥਾਵਾਂ ਵਾਲੇ ਪਹੁੰਚੇ ਨੇ ਮਾਛੀਵਾੜਾ ਸਾਹਿਬ ਤੋਂ। ਸਰ, ਕੀ ਕਹਿਣਾ ਚਾਹੁੰਦੇ ਹੋ? ਇੱਕ ਐਨਜੀਓ ਤੁਸੀਂ ਵੀ ਚਲਾ ਰਹੇ ਹੋ, ਜਿਹੜੇ ਕਿ ਕਾਫੀ ਤੁਸੀਂ ਵੀ ਉਪਰਾਲੇ ਕਰ ਰਹੇ ਹੋ, ਲੇਕਿਨ ਅੱਜ ਇਹ ਜਿਹੜਾ ਵਿਸ਼ਾਲ ਕੈਂਪ ਲਗਾਇਆ ਗਿਆ ਤੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਰਾਮ ਸਿੰਘ ਰਾਣਾ ਜੀ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਬਹੁਤ ਹੀ ਸ਼ਲਾਘਾਯੋਗ ਆ। ਸਭ ਤੋਂ ਬੜੀ ਗੱਲ ਤਾਂ ਇਹਨਾਂ ਦੀ ਸੰਸਥਾ ਸਰਬ ਧਰਮ, ਹੁਣ ਤੁਸੀਂ ਇਹੀ ਲਾ ਲਓ ਵੀ ਸਰਬ ਧਰਮ 'ਚ ਕੀ ਨਹੀਂ ਆਉਂਦਾ। ਵੱਡੀ ਗੱਲ, ਸਭ ਤੋਂ ਵੱਡੀ ਗੱਲ, ਉਹ ਤੋਂ ਬਾਅਦ 1 ਸਾਲ ਤੋਂ ਲੈ ਕੇ 18 ਸਾਲ ਤੱਕ ਦਾ ਜਿਹੜਾ ਵੀ ਬੱਚਾ ਜਿਹਦੇ ਦਿਲ 'ਚ ਛੇਕ ਆ, ਉਹਦੇ ਰੁਪਈਆ 5 ਲੱਖ ਲੱਗਦਾ। ਉਹ ਰਾਣਾ ਜੀ ਕੋਲ ਨਾਂ ਲਿਖਾਣਗੇ, ਉਹਨਾਂ ਦਾ ਬਿਲਕੁਲ ਫ੍ਰੀ ਇਲਾਜ ਹੋਊਗਾ, ਚਾਹੇ ਪੀਜੀਆਈ 'ਚੋਂ ਕਰਾਉਣ, ਚਾਹੇ ਫੋਰਟਿਸ 'ਚ ਕਰਾਉਣ, ਉਹ ਪਰਿਵਾਰ ਦਾ ਅਸੀਂ ਇੱਕ ਪੈਸਾ ਨਹੀਂ ਲੱਗਣਾ। ਇਹ ਰਾਣਾ ਜੀ ਵੱਲੋਂ ਆ। ਬਲੱਡ ਕੈਂਪ ਦੀ ਲਾ ਲਓ, ਬਲੱਡ ਕੈਂਪ ਜੇ ਆਪਾਂ ਸਿਵਲ ਤੋਂ ਸਿਵਲ ਬਲੱਡ ਲੈਂਦੇ ਹਾਂ, ਜੇ ਆਪਣਾ ਮਰੀਜ਼ ਸਿਵਲ 'ਚ ਪਿਆ ਸਰਕਾਰੀ 'ਚ, ਤਾਂ ਸਰਕਾਰੀ ਆਪਾਂ ਇਲਾਜ ਕਰਾ ਰਹੇ ਹਾਂ, ਤਾਂ ਉਹ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ।
ਜਿਸ ਤਰ੍ਹਾਂ ਕਿ ਤੁਸੀਂ ਵੀ ਇੱਕ ਐਨਜੀਓ ਚਲਾਉਂਦੇ ਹੋ, ਲੇਕਿਨ ਕਾਫੀ ਐਨਜੀਓ ਐਦਾਂ ਕਰਦੇ ਨੇ ਬਲੱਡ ਡੋਨੇਟ ਕੈਂਪ ਲਗਾਏ ਦਿੱਤੇ ਜਾਂਦੇ ਨੇ।
ਦੇਖੋ, ਮੈਂ ਸ਼ਿਵ ਕੁਮਾਰ ਸ਼ਿਵਰੀ, ਮਾਛੀਵਾੜਾ ਸਾਹਿਬ ਸੋਸ਼ਲ ਵੈਲਫੇਅਰ ਐਨਜੀਓ ਦਾ ਪ੍ਰਧਾਨ ਆ। ਮੇਰਾ ਨੰਬਰ 99143 20005। ਕਦੇ ਵੀ 24 ਘੰਟੇ ਮੈਨੂੰ ਫੋਨ ਕਰਕੇ ਦੇਖ ਲਿਓ, ਪੰਜਾਬ ਤੇ ਚੰਡੀਗੜ੍ਹ ਦੇ ਵਿੱਚ, ਪੂਰੇ ਪੰਜਾਬ ਤੇ ਚੰਡੀਗੜ੍ਹ। ਟਾਈਮ ਜ਼ਰੂਰ ਲੱਗਦਾ, ਦੇਖੋ ਟਾਈਮ ਬਲੱਡ ਤਾਂ ਐ ਨਹੀਂ ਕੋਈ ਕਹੂਗਾ ਵੀ 1 ਵਜੇ ਫੋਨ ਕੀਤਾ ਰਾਤ ਨੂੰ ਤਾਂ ਫੋਨ ਨਹੀਂ ਚੱਕਿਆ, ਕੋਈ ਉਲਾਂਭਾ ਨਹੀਂ, ਬਿਲਕੁਲ 100% ਐਨਜੀਓ ਨਾਲ ਖੜੀ ਆ ਰਾਣਾ ਜੀ ਦੇ ਨਾਲ। ਜਦੋਂ ਵੀ ਸਾਨੂੰ ਜਿੱਥੇ ਵੀ ਇਹ ਕਹਿਣਗੇ, ਹੋਰ ਵੀ ਰਾਣਾ ਜੀ ਕਹਿਣਗੇ ਵੀ ਇਹ ਗਰੀਬ ਪੇਸ਼ੈਂਟ ਆ, ਇਹ ਪ੍ਰਾਈਵੇਟ ਜਿਹਦਾ ਕਰਨ ਹਸਪਤਾਲ ਸਮਰਾਲਾ ਦੀ ਟੀਮ ਆ ਆਈ ਹੋਈ ਆ, ਗਰੀਬ ਪੇਸ਼ੈਂਟ ਆ, ਇਹ ਪੈਸਾ ਦੇ ਨਹੀਂ ਸਕਦਾ, ਅਸੀਂ ਉਹਨੂੰ ਬਲੱਡ ਫ੍ਰੀ ਪ੍ਰੋਵਾਈਡ ਕਰਾ ਕੇ ਦੇਵਾਂਗੇ ਸਮਰਾਲੇ ਕਰਨ ਹਸਪਤਾਲ ਤੋਂ, ਇਹ ਸਾਡਾ ਵਾਅਦਾ।
ਇਸ ਮਹਾਨ ਮੌਕੇ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਚੀਜ਼ ਨੂੰ?
ਹਾਂਜੀ, ਮੈਂ ਰਜਿੰਦਰ ਸਿੰਘ ਕੋਟਪਨੈਚ, ਜਨਰਲ ਸਕੱਤਰ ਪੰਜਾਬ BKU Rajewal. ਅੱਜ ਇੱਥੇ ਗੋਲਡਨ ਹੱਟ ਵਾਲਿਆਂ ਨੇ ਜਿਹੜੀ ਇਹ ਸਾਹਨੇਵਾਲ ਦੇ ਨੇੜੇ ਆ, ਰਾਮ ਸਿੰਘ ਰਾਣਾ, ਉਹਨਾਂ ਨੇ ਇਨਵਾਈਟ ਕਰਿਆ ਸੀਗਾ ਸਾਨੂੰ। ਅਸੀਂ ਜਥੇਬੰਦੀ ਵੱਲੋਂ ਇੱਥੇ ਪਹੁੰਚੇ ਹਾਂ। ਇੱਥੇ ਦੇਖ ਕੇ ਬੜਾ ਵਧੀਆ ਲੱਗਿਆ ਵੀ ਜਿਹੜਾ ਇਹਨਾਂ ਨੇ ਐਡਾ ਬੜਾ ਉਪਰਾਲਾ, ਜਿੱਥੇ ਪਹਿਲਾਂ ਇਹ ਕਰਦੇ ਰਹੇ ਨੇ ਐਡੇ ਐਡੇ ਉਪਰਾਲੇ, ਸਾਰੀ ਦੁਨੀਆ ਨੂੰ ਪਤਾ ਤਕਰੀਬਨ ਵੀ ਦਿੱਲੀ ਦੇ ਵਿੱਚ ਜਿਹੜਾ ਕਿਸਾਨ ਮੋਰਚਾ ਲੱਗਿਆ ਸੀਗਾ, ਉਹ ਤੋਂ ਕੋਈ ਬੱਚਾ ਵੀ ਉਹਨੂੰ ਭੁੱਲਿਆ ਨਹੀਂ ਹੋਇਆ, ਸਾਰੇ ਵਾਕਫ ਨੇ ਉਹ ਤੋਂ। ਉਹਦੇ ਵਿੱਚ ਰਾਮ ਸਿੰਘ ਰਾਣਾ ਦਾ ਐਡਾ ਵੱਡਾ ਯੋਗਦਾਨ ਸੀਗਾ ਵੀ ਜਿਨ੍ਹਾਂ ਨੇ ਸਭ ਕੁਛ ਇਹ ਦਾਅ 'ਤੇ ਲਾਤਾ ਸੀਗਾ ਉਸ ਅੰਦੋਲਨ ਵਾਸਤੇ। ਔਰ ਇਹੋ ਜਿਹੇ ਸੱਜਣਾਂ ਦੇ ਸਹਿਯੋਗ ਸਦਕਾ ਔਰ ਸਾਰੇ ਵਰਗਾਂ ਦੇ ਸਹਿਯੋਗ ਸਦਕਾ ਉਹ ਜਿਹੜਾ ਅੰਦੋਲਨ ਆ ਉਹ ਕਾਮਯਾਬ ਵੀ ਹੋਇਆ। ਉਹ ਐਡੇ ਬੜੇ ਇੱਕ ਹੈਂਕੜ ਪ੍ਰਧਾਨ ਮੰਤਰੀ ਜਿਹੜਾ ਕਹਿੰਦਾ ਮੋਦੀ ਹੈ ਤਾਂ ਮੁਮਕਿਨ ਹੈ, ਔਰ ਵੀ 56 ਇੰਚ ਦੀ ਛਾਤੀ ਹੈ ਮੇਰੀ, ਜਿਹਦਾ ਇਹ ਸਲੋਗਨ ਆ ਬੜਾ ਮਸ਼ਹੂਰ ਕਰਿਆ ਹੋਇਆ, ਉਹੋ ਜਿਹੇ ਹੈਂਕੜ ਪ੍ਰਧਾਨ ਮੰਤਰੀ ਨੂੰ ਵੀ ਝੁਕਾ ਕੇ ਉਹਨੂੰ ਇਹ ਮੰਗਾਂ ਕਿਸਾਨੀ ਦੀਆਂ ਮੰਨਣੀਆਂ ਪਈਆਂ। ਉਹ ਹੋਈਆਂ ਨੇ ਸਿਰਫ ਰਾਮ ਸਿੰਘ ਰਾਣਾ ਜਾਂ ਇਹਨਾਂ ਵਰਗੇ ਹੋਰ ਜਿਹੜੇ ਸਹਿਯੋਗੀ ਸੀ ਜਾਂ ਸਾਰੇ ਵਰਗਾਂ ਨੇ ਸਹਿਯੋਗ ਦਿੱਤਾ ਉਹਦੇ ਕਰਕੇ। ਤੇ ਅੱਜ ਇਹਨਾਂ ਨੇ ਇੱਥੇ ਸਾਨੂੰ ਇਨਵਾਈਟ ਕਰਿਆ ਸੀਗਾ, ਬੁਲਾਇਆ। ਇਹਨਾਂ ਨੇ ਇੱਕ ਖੂਨਦਾਨ ਕੈਂਪ ਲਾਇਆ ਹੋਇਆ। ਸ਼ੁਰੂ ਦੇ ਵਿੱਚ ਜਦ ਅਸੀਂ ਆਏ ਹਾਂ ਤਾਂ ਅਸੀਂ ਦੇਖਿਆ ਵੀ ਬੜੇ ਖੂਨਦਾਨ ਦਾਨੀ ਸੱਜਣ ਤੇ ਉਹ ਖੂਨ ਦੇ ਰਹੇ ਨੇ। ਉਸ ਤੋਂ ਬਾਅਦ ਇਹਨਾਂ ਨੇ ਇੱਕ ਜਿਹੜਾ SPS hospital ਆ ਲੁਧਿਆਣੇ, ਤੇ ਉਹਦੇ ਵਿੱਚੋਂ ਇੱਕ ਟੀਮ ਆਈ ਆ ਜਿਹਨੇ ਬਲੱਡ ਸੈਂਪਲ ਲੈ ਕੇ ਜਿਹੜੇ ਸਰੀਰ ਦੇ ਸਾਰੇ ਟੈਸਟ ਨੇ ਉਹ ਕਰਨੇ ਨੇ, ਤੇ ਬਾਕੀ ਜਿਹੜੇ ਹੋਰ ਟੈਸਟ ਨੇ ਜਿਵੇਂ ਸ਼ੂਗਰ ਟੈਸਟ ਆ ਜਾਂ ਜਿਹੜੇ BP ਵਗੈਰਾ ਜਿਹੜੇ ਲੋਕਲ ਨੇ, ਉਹ ਕਰਕੇ ਇਹਨਾਂ ਨੇ ਰਿਪੋਰਟਾਂ ਦੇਣੀਆਂ ਨੇ। ਤੇ ਬਹੁਤ ਵੱਡਾ ਉਪਰਾਲਾ। ਉਸ ਤੋਂ ਬਾਅਦ ਇਹਨਾਂ ਨੇ 3 ਵਜੇ ਮੀਟਿੰਗ ਰੱਖੀ ਹੋਈ ਆ, ਉਹਦੇ ਵਿੱਚ ਸਾਰੇ ਮੁੱਦਿਆਂ ਬਾਰੇ ਡਿਸਕਸ ਕਰਨਾ। ਔਰ ਬੜੇ ਅਸੀਂ ਧੰਨਵਾਦੀ ਹਾਂ ਇਹਨਾਂ ਦੇ, ਰਾਮ ਸਿੰਘ ਰਾਣਾ ਦੇ ਖਾਸ ਕਰਕੇ, ਕਿਉਂਕਿ ਅਸੀਂ ਦੇਖਿਆ ਵੀ ਇਲਾਕੇ ਦੇ ਵਿੱਚ ਵੀ ਜਿਵੇਂ ਬਹੁਤ ਪਿੰਡਾਂ ਦੇ ਵਿੱਚ ਇਹਨਾਂ ਨੇ ਡਿਸਪੈਂਸਰੀਆਂ ਖੋਲ੍ਹੀਆਂ ਨੇ ਫ੍ਰੀ ਆਫ ਕੋਸਟ, ਬਿਲਕੁਲ ਉਹ ਇੱਕ ਪੈਸਾ ਵੀ ਕਿਸੇ ਤੋਂ ਨਹੀਂ ਲੈਂਦੇ, ਉਹ ਫ੍ਰੀ ਟੈਸਟ ਕਰਦੇ ਨੇ ਸਾਰੇ ਔਰ ਦਵਾਈਆਂ ਦਿੰਦੇ ਨੇ, ਇਲਾਜ ਕਰਦੇ ਨੇ। ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ, ਬਹੁਤ ਵੱਡਾ ਉਪਰਾਲਾ, ਤੇ ਇਸੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਆਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਪਹੁੰਚਿਆ ਹਾਂ ਗੋਲਡਨ ਹੱਟ ਦੇ ਵਿੱਚ, ਜਿੱਥੇ ਅੱਜ ਇੱਕ ਮਹਾਨ ਵਿਸ਼ਾਲ ਜਿਹੜਾ ਖੂਨਦਾਨ ਕੈਂਪ ਲਗਾਇਆ, ਉਸ ਦੇ ਨਾਲ ਨਾਲ ਜਿਹੜੇ ਫ੍ਰੀ ਟੈਸਟ ਵੀ ਕੀਤੇ ਜਾ ਰਹੇ ਨੇ। ਸਾਡੇ ਵਿਚਕਾਰ ਸਾਮਰਾਜ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ ਅੱਜ ਜਿਹੜਾ ਕਿ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ?
ਪਹਿਲਾਂ ਤਾਂ ਜੀ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੀ ਜਿੰਨੀ ਵੀ ਮੀਡੀਆ ਟੀਮ ਇੱਥੇ ਪਹੁੰਚੀ ਆ, ਦਿਲੋਂ ਉਹਨਾਂ ਨੂੰ ਸਲੂਟ ਆ। ਤੇ ਜਿਹੜਾ ਕੈਂਪ ਲੱਗ ਰਿਹਾ, ਇਹ ਸਾਰੇ ਜਿੰਨੇ ਵੀ ਵੀਰ ਖੜੇ ਨੇ ਸਾਰਿਆਂ ਦੇ ਸਹਿਯੋਗ ਨਾਲ ਲੱਗ ਰਿਹਾ। ਉਹਦੇ ਵਿੱਚ ਮੈਂ ਨਹੀਂ, ਟੀਮ ਵਰਕ ਆ ਸਾਡਾ ਸਾਰਿਆਂ ਦਾ।
ਤੇ ਦੂਜੀ ਗੱਲ ਇਹ ਆ ਵੀ ਜਿਨ੍ਹਾਂ ਲਈ ਲਾ ਰਹੇ ਆ, ਉਹ ਤੁਹਾਡੇ ਸਾਹਮਣੇ ਇੱਥੇ ਆਏ ਹੋਏ ਨੇ ਜਾਂ ਆਉਣਗੇ। ਖੁੱਲਾ ਸੱਦਾ ਦਿੱਤਾ ਸੀ ਪੂਰੇ ਖੰਨਾ, ਸਮਰਾਲਾ, ਮਾਛੀਵਾੜਾ, ਮਲੌਦ, ਪੈਲ, ਕੁਹਾੜਾ, ਜਿੰਨੇ ਵੀ ਇੱਥੇ ਦੇ ਏਰੀਏ ਦੇ ਜਿੰਨੇ ਪਿੰਡ 60-65 ਪੈਂਦੇ ਨੇ, ਉਹਨਾਂ ਵਿੱਚ ਖੁੱਲਾ ਸੱਦਾ ਸਰਪੰਚਾਂ ਨੂੰ, ਪੰਚਾਂ ਨੂੰ, ਲੰਬੜਦਾਰਾਂ ਨੂੰ, ਐਗਰੀਕਲਚਰ ਜਿਹੜੇ ਮੇਰੇ ਵੀਰ ਖੇਤੀਬਾੜੀ ਕਰਦੇ ਨੇ, ਜਿਹੜੇ ਵੀ ਕਿਸੇ ਵੀ ਵਰਗ ਨਾਲ ਸੰਬੰਧਿਤ ਨੇ, ਸਾਰਿਆਂ ਨੂੰ ਖੁੱਲਾ ਸੱਦਾ ਦਿੱਤਾ ਵੀ ਆਓ ਇੱਕ ਸੋਚ ਨੂੰ ਲੈ ਕੇ ਚੱਲੀਏ ਤਾਂ ਕਿ ਅਸੀਂ ਸਮਾਜ ਦਾ ਭਲਾ ਕਰ ਸਕੀਏ।
ਕਿਹੜੀ ਕਿਹੜੀ ਟੀਮ ਪਹੁੰਚੀ ਅੱਜ ਲੈ ਕੇ?
ਦੇਖੋ ਜੀ, ਸਾਡੇ ਕੋਲੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪਹੁੰਚੇ ਹੋਏ ਨੇ ਤੇ ਤੁਹਾਡੇ ਮਾਛੀਵਾੜਾ ਸੋਸ਼ਲ ਵੈਲਫੇਅਰ ਦੇ ਆਪਣੇ ਪ੍ਰਧਾਨ ਜੀ ਨੇ ਸ਼ਿਵ ਕੁਮਾਰ ਸ਼ਿਵਲੀ ਜੀ ਪਹੁੰਚੇ ਹੋਏ ਨੇ ਤੇ ਹੋਰ ਵੀ ਬਹੁਤ ਜਿਹੜੀਆਂ ਉੱਘੀਆਂ ਹਸਤੀਆਂ ਨੇ, ਜਿਨ੍ਹਾਂ ਦਾ ਮੈਂ ਨਾਂ ਜਾਣਦਾ ਨਹੀਂ ਜਾਣਦਾ, ਉਹ ਵੀ ਇੱਥੇ ਪਹੁੰਚੇ ਹੋਏ ਨੇ।
ਕਿਸ ਤਰ੍ਹਾਂ ਦੇਖਦੇ ਹੋ ਕਿ ਮਤਲਬ ਜਿਹੜਾ ਕਿ ਜੋ ਉਪਰਾਲਾ ਕੀਤਾ ਗਿਆ, ਇਸ ਦੇ ਨਾਲ ਨਾਲ ਟੈਸਟ ਵੀ ਕੀਤੇ ਜਾ ਰਹੇ ਨੇ, ਤੇ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਮਤਲਬ ਜਿਹੜੇ ਟੈਸਟ ਨੇ, ਅਗਰ ਆਮ ਆਪਾਂ ਮੈਡੀਕਲ ਕਲੀਨਿਕ ਦੇ ਵਿੱਚ ਜਾਂਦੇ ਹਾਂ ਤਾਂ 3-4 ਹਜ਼ਾਰ ਤੋਂ ਪਲੱਸ ਜਿਹੜਾ ਕਿ ਖਰਚਾ ਆਉਂਦਾ ਵਾ, ਅੱਜ ਜਿਹੜੇ ਫ੍ਰੀ ਆਫ ਕੋਸਟ ਕੀਤੇ ਜਾ ਰਹੇ ਨੇ ਤਾਂ?
ਤੁਸੀਂ ਇਹ ਦੇਖੋ ਜੀ, ਅੱਜ ਦੇ ਟਾਈਮ ਦੇ ਵਿੱਚ ਆਪਾਂ ਨੂੰ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਆ। ਜੇ ਸਿਹਤ ਹੀ ਸਾਡੀ ਤੰਦਰੁਸਤ ਹੋਊਗੀ, ਸਾਡਾ ਸਮਾਜ ਤੰਦਰੁਸਤ ਹੋਊਗਾ, ਸਾਡਾ ਪਰਿਵਾਰ ਤੰਦਰੁਸਤ ਹੋਊਗਾ, ਤਾਂ ਆਉਣ ਵਾਲਾ ਸਾਡਾ ਜਿਹੜਾ ਸਮਾਜ ਆ ਉਹ ਬਹੁਤ ਵਧੀਆ ਇਹਨੂੰ ਬੈਨੀਫਿਟ ਹੋਊਗਾ। ਜਿਹੜੇ ਬੰਦੇ ਦੇ ਜਿਹਦੇ ਕੋਲੇ ਇੰਨੀ ਪਹੁੰਚ ਹੀ ਹੈ ਨਹੀਂ ਵੀ ਮੈਂ ਇੰਨੇ ਦੇ ਟੈਸਟ ਕਰਵਾ ਲੂੰਗਾ, ਉਹਦੇ ਟੈਸਟ ਹੀ ਬਿਲਕੁਲ ਫ੍ਰੀ ਹੋ ਰਹੇ ਨੇ ਤੇ ਉਹਦੇ ਲਈ ਤਾਂ ਬੈਨੀਫਿਟ ਹੀ ਆ। ਇੱਕ ਇਹ ਜ਼ਰੂਰ ਆ ਵੀ ਥੋੜਾ ਜਿਹਾ ਉਰੇ ਆਏ ਤੇ ਉਹਦਾ ਟਾਈਮ ਲੱਗ ਰਿਹਾ ਕਿਉਂਕਿ ਟਰਨ ਵਾਈਜ਼ ਟਾਈਮ ਜਾਣਾ, ਬਾਕੀ ਤਾਂ ਉਹਨੂੰ ਬੈਨੀਫਿਟ ਹੀ ਬੈਨੀਫਿਟ ਆ।
ਕਿੰਨੇ ਕੁ ਲੋਕਾਂ ਦਾ ਟਾਰਗੇਟ ਲੈ ਕੇ ਚੱਲੇ ਹੋ?
ਟਾਰਗੇਟ ਤਾਂ ਅਸੀਂ ਸਾਰਿਆਂ ਨੂੰ ਖੁੱਲਾ ਸੱਦਾ ਦਿੱਤਾ ਜੀ, ਜਿੰਨੇ ਵੀ ਆ ਜਾਣ। ਅਸੀਂ ਇਹਨਾਂ ਨਾਲ ਸਾਰੇ ਅਪੋਲੋ ਹਸਪੀਟਲ ਵਾਲਿਆਂ ਨੂੰ ਖੁੱਲ੍ਹ ਕੇ ਗੱਲ ਕੀਤੀ ਆ ਵੀ ਭਾਈ ਜਿੰਨੇ ਵੀ ਸਾਡੇ ਬੰਦੇ ਆਉਣਗੇ, ਇਹ ਨਾ ਹੋਵੇ ਵੀ 500 1000 ਤੇ ਆ ਕੇ ਸੂਈ ਆਪਣੀ ਅੜ ਜਾਵੇ, ਸਾਡੇ ਟੈਸਟ, ਸਾਡੀਆਂ ਕਿੱਟਾਂ ਸਾਡੀਆਂ ਸਮਾਪਤ ਹੋ ਗਈਆਂ। ਉਹਨਾਂ ਨੂੰ ਖੁੱਲਾ ਸੱਦਾ ਦਿੱਤਾ, ਇਹਨਾਂ ਨੇ ਵੀ ਖੁੱਲ੍ਹੇ ਦਿਲ ਨਾਲ ਸਾਡੀ ਬੇਨਤੀ ਪ੍ਰਵਾਨ ਕੀਤੀ ਆ ਵੀ ਜਿੰਨੇ ਵੀ ਆਉਣਗੇ ਅਸੀਂ ਸ਼ਾਮਾਂ ਦੇ 5 ਵਜੇ ਤੱਕ ਕਰਕੇ ਜਾਵਾਂਗੇ ਸਾਰਾ।
ਔਰ ਇਸ ਦੇ ਨਾਲ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਵਾ, ਮਤਲਬ ਜਿਸ ਤਰ੍ਹਾਂ ਖੂਨਦਾਨ ਕੈਂਪ ਲਗਾਇਆ ਗਿਆ ਅੱਜ, ਮੈਡੀਕਲ ਟੈਸਟ ਕੀਤੇ ਜਾ ਰਹੇ ਨੇ, ਹੋਰ ਇਸ ਤਰ੍ਹਾਂ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਉਪਰਾਲਾ?
ਦੇਖੋ ਜੀ, 3 ਮਹੀਨੇ ਬਾਅਦ ਰਾਮ ਸਿੰਘ ਰਾਣਾ ਜੀ ਦੀ ਇੱਕ ਪਲਾਨ ਬਣਾਇਆ ਵੀ ਹਰ 3 ਮਹੀਨੇ ਬਾਅਦ ਅਸੀਂ ਇਦਾਂ ਦਾ ਕੈਂਪ ਲਵਾਇਆ ਕਰਾਂਗੇ। ਜਿੱਦਾਂ ਹੁਣ ਇਹਦੇ ਵਿੱਚ ਦੇਖੋ, ਜਿਹੜੇ ਬੱਚੇ ਨੇ ਛੋਟੇ ਜਿਨ੍ਹਾਂ ਦੇ ਦਿਲ 'ਚ ਹੋਲ ਆ, ਉਹਨਾਂ ਦਾ ਜੇ ਬਾਹਰੋਂ ਤੁਸੀਂ ਇਲਾਜ ਕਰਾਉਣ ਜਾਂਦੇ ਹੋ ਤਕਰੀਬਨ 3-4 ਲੱਖਾਂ 'ਚ ਗੱਲ ਪਹੁੰਚ ਜਾਂਦੀ ਹੈ, 3-3 4-4 ਲੱਖ, 5 ਲੱਖ, ਸੋ ਐਂਡ ਸੋ ਜੋ ਵੀ ਹੈ। ਇਹ ਰਾਮ ਸਿੰਘ ਰਾਣਾ ਜੀ ਨੇ ਜਦੋਂ ਮੀਟਿੰਗ ਕੀਤੀ ਆ ਅਪੋਲੋ ਹਸਪੀਟਲ ਦੀ ਸਾਰੀ ਇਹਨਾਂ ਦੀ ਕਮੇਟੀ ਨਾਲ, ਉਹ ਆਪਣੇ ਸਰਕਾਰੀ ਰੇਟ ਤੇ ਉਹਨਾਂ ਦੇ ਖਰਚੇ ਹੋਣਗੇ। ਜਿਹੜਾ ਬੱਚਾ ਉਹ ਵੀ ਨਹੀਂ ਦੇ ਸਕਦਾ ਜਾਂ ਉਹਦੇ ਘਰ ਦੇ ਨਹੀਂ ਦੇ ਸਕਦੇ, ਆਪਾਂ ਨੂੰ ਪਤਾ ਵੀ ਉਹਦੇ ਘਰ ਦੇ ਹਾਲਾਤ ਹੀ ਇੰਨੇ ਮਾੜੇ ਨੇ, ਉਹ ਰਾਮ ਸਿੰਘ ਰਾਣਾ ਦੀ ਟੀਮ ਸੋਚੂ ਜਾਂ ਅਪੋਲੋ ਹਸਪਤਾਲ ਦੇ ਜਿਹੜੇ ਟੀਮ ਨੇ ਉਹ ਆਪਣਾ ਦੇਖਣਗੇ।
ਹਾਂਜੀ, ਮੈਂ ਅੱਜ ਆਪਣਾ ਗੋਲਡਨ ਹੱਟ ਤੇ ਆਇਆ ਸੀਗਾ। ਮੈਨੂੰ ਇੱਥੇ ਇਨਵਾਈਟ ਕੀਤਾ ਸੀਗਾ ਤੇ ਮੈਂ ਗੋਲਡਨ ਹੱਟ ਤੇ ਆਇਆ ਸੀ। ਮੈਨੂੰ ਸੇਵਾ ਦਾ ਮੌਕਾ ਮਿਲਿਆ। ਮੈਂ ਮਤਲਬ ਸੇਵਾ ਕਰ ਰਿਹਾ ਮੈਂ ਤਾਂ ਸੇਵਾ ਕਰ ਰਿਹਾ, ਲੇਕਿਨ ਪਰਮਾਤਮਾ ਕਰਾ ਰਿਹਾ ਸਾਰੇ ਕੰਮ। ਇਹ ਜਿਹੜੀ ਗੋਡੇ ਦੀ ਦਰਦ ਜਾਂ ਬੈਕ ਪੇਨ ਹੈ, ਸਰਵਾਈਕਲ ਹੈ, ਲੱਤ ਦੀ ਦਰਦ ਜਾਂ ਬਾਂਹ ਦੀ ਦਰਦ ਹੈ, ਚੱਕਰ ਵੀ ਆ ਰਹੇ, ਉਹ ਹੱਥ ਦੇ ਨਾਲ ਟ੍ਰੀਟਮੈਂਟ ਦਿੱਤਾ ਜਾਂਦਾ ਔਰ 15-20 ਮਿੰਟ ਦੇ ਅੰਦਰ ਪੇਸ਼ੈਂਟ ਉਹ ਠੀਕ ਹੋ ਕੇ ਜਾ ਰਹੇ ਆ। ਇੱਥੇ ਪੇਸ਼ੈਂਟ ਆਉਂਦੇ ਆ ਜਿਹੜੇ ਕਿ ਵਿਚਾਰੇ ਬੜੇ ਦੁਖੀ ਹੁੰਦੇ ਆ, ਉਹ ਖੁਸ਼ ਹੋ ਕੇ ਜਾਂਦੇ ਆ। ਇਹ ਮਤਲਬ ਦਰਦ ਹੱਥ ਨਾਲ ਆਪਾਂ ਠੀਕ ਕਰ ਦਿੰਦੇ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਸਰ?
ਮੈਂ ਮੋਗੇ ਤੋਂ ਆਇਆ ਜੀ। ਮੇਰਾ ਨਾਮ ਵੈਦ ਚਰਨਜੀਤ ਸਿੰਘ ਹੈ। ਮੈਂ ਆਪਣਾ ਪ੍ਰੈਕਟਿਸ ਕਰਦਾ ਇਸ ਚੀਜ਼ ਦੀ ਔਰ ਇਸ ਦੇ ਨਾਲ ਆਪਾਂ ਬਿਲਕੁਲ ਠੀਕ ਹੋ ਸਕਦੇ ਹਾਂ।
ਜਿਸ ਤਰ੍ਹਾਂ ਆਯੁਰਵੈਦਿਕ ਤੌਰ ਤਰੀਕੇ ਨਾਲ ਜਿਹੜੀਆਂ ਮਤਲਬ ਇਲਾਜ ਕਰਦੇ ਹੋ ਤਾਂ ਮੈਡੀਸਿਨ ਵਗੈਰਾ ਵੀ ਕੁਛ ਇੱਦਾਂ ਕਿ ਆਯੁਰਵੈਦਿਕ ਦਵਾਈਆਂ ਚੱਲਦੀਆਂ?
ਹਾਂ, ਮੈਂ ਮੈਡੀਸਨ ਦੇਣਾ ਆਯੁਰਵੇਦ 'ਚ, ਮੈਂ ਖੁਦ ਤਿਆਰ ਕਰਦਾ ਜੀ। ਸਿਰਫ ਆਯੁਰਵੇਦ ਦਾ, ਕੋਈ ਸਟੀਰਾਇਡ, ਕੋਈ ਐਲੋਪੈਥੀ, ਕੋਈ ਵੀ ਨਸ਼ਾ ਨਹੀਂ ਹੈ, ਸਿਰਫ ਜੜੀਆਂ ਬੂਟੀਆਂ ਦੀ ਦਵਾਈ ਹੈ ਮੇਰੇ ਕੋਲ।
ਕਿਸ ਤਰ੍ਹਾਂ ਦੇ ਪੇਸ਼ੈਂਟ ਹੈ ਜਿਹੜੇ ਅੱਜ ਕੱਲ੍ਹ ਲੋਕ ਆਉਂਦੇ ਨੇ, ਕਿਸ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ?
ਮੇਰੇ ਕੋਲ ਗੋਡਿਆਂ ਦੀ ਪ੍ਰੋਬਲਮ ਹੈਗੀ ਹੈ, ਬੈਕ ਪੇਨ ਕੋਈ ਵੀ ਹੈਗੀ ਹੈ, ਜਾਂ ਆਪਾਂ ਮਾਈਗ੍ਰੇਨ ਹੈ, ਉਸੀ ਮੋਟਾਪੇ ਦੀ ਦਵਾਈ ਹੈ ਔਰ ਬਵਾਸੀਰ ਦੀ ਦਵਾਈ ਹੈ। ਬਵਾਸੀਰ ਦੀ ਦਵਾਈ ਮੈਂ ਦੱਸਣਾ, ਭਾਵੇਂ ਜਿੰਨੀ ਮਰਜ਼ੀ ਪੁਰਾਣੀ ਹੋਵੇ, 25 ਸਾਲ ਪੁਰਾਣੀ, 30 ਸਾਲ ਪੁਰਾਣੀ ਹੈ, ਸਿਰਫ 2 ਦਿਨਾਂ 'ਚ ਠੀਕ ਹੋ ਜਾਂਦੀ ਹੈ। ਮਤਲਬ ਉਹ 2 ਦਿਨਾਂ 'ਚ ਖੂਨ ਬੰਦ ਹੋ ਜਾਂਦਾ। ਮਤਲਬ ਇਹ ਆਯੁਰਵੇਦ ਜੜੀ ਬੂਟਿਆਂ ਦੀ ਇਹੋ ਦਵਾਈ ਤਿਆਰ ਕੀਤੀ ਹੈ ਔਰ ਇਹ ਦਵਾਈ ਦੇ ਨਾਲ ਪਤਾ ਨਹੀਂ ਕਿੰਨੇ ਕਿੰਨੇ ਪੇਸ਼ੈਂਟ ਠੀਕ ਹੋ ਜਾ ਚੁੱਕੇ ਆ। ਜੇ ਕੋਈ ਸੇਵਾ ਦਾ ਮੌਕਾ ਲੈਣਾ ਚਾਹੁੰਦਾ, ਇਹ ਬਵਾਸੀਰ ਦਵਾਈ ਮੈਂ ਬਿਲਕੁਲ ਫ੍ਰੀ ਦਿੰਦਾ। ਜਿਹੜਾ ਕੋਈ ਭਾਵੇਂ ਜਿੱਥੇ ਮਰਜ਼ੀ ਮਰਜ਼ੀ ਭੇਜਣੀ, ਬਾਹਰ ਭੇਜਣੀ ਤਾਂ ਇੱਥੇ ਵੀ ਕੋਰੀਅਰ ਕਰਨੀ ਤਾਂ ਉਹ ਮੈਂ ਕੋਰੀਅਰ ਵੀ ਕਰ ਦਿੰਦਾ, ਐਸੀ ਬਾਤ ਨਹੀਂ ਹੈ। ਫਿਰ ਆ ਗਿਆ ਕੋਈ ਮੂੰਹ ਦੀ ਪ੍ਰੋਬਲਮ ਹੈਗੀ ਹੈ, ਮੂੰਹ 'ਚ ਛਾਲੇ ਹੋਣੇ, ਠੰਡਾ ਤੱਤਾ ਲੱਗਣਾ ਜਾਂ ਜਨਾੜ ਜੀ ਹੋਣੀ ਦੰਦਾਂ ਦੇ ਵਿੱਚ, ਔਰ ਮਨ 'ਚੋਂ ਛਾਲੇ ਆ ਗਏ ਮੂੰਹ 'ਚ ਬਹੁਤ ਜ਼ਿਆਦਾ, ਆਰਾਮ ਨਹੀਂ ਆ ਰਿਹਾ, ਇਹ ਆਪਾਂ ਕੁਰਲੇ ਕਰਨ ਨਾਲ, ਜੜੀ ਬੂਟੇ ਕੁਰਲੇ ਕਰਨ ਨਾਲ 2 ਦਿਨਾਂ 'ਚ ਉਹ ਠੀਕ ਹੋ ਜਾਂਦਾ। ਇਹ ਆਯੁਰਵੇਦ ਦੇ ਵਿੱਚ ਬਹੁਤ ਕੁਛ ਹੈ, ਭੰਡਾਰ ਹੈ। ਮੈਂ ਇੱਕ ਬੇਨਤੀ ਕਰਾਂਗਾ ਸਾਰਿਆਂ ਨੂੰ, ਆਪਾਂ ਨੂੰ ਜਿਹੜਾ ਕਿ ਸਾਰੇ ਪਰਿਵਾਰਾਂ ਨੂੰ, ਆਪਾਂ ਨੂੰ ਇੱਕ ਤਾਂ ਟਰੀ ਲਾਉਣਾ ਚਾਹੀਦਾ, ਦਰਖਤ ਕੋਈ ਨਾ ਕੋਈ ਲਾਉਣਾ ਚਾਹੀਦਾ, ਜਾਂ ਘਰ ਦੇ ਵਿੱਚ ਬੇਲ ਬੂਟੇ ਲਾਓ ਜ਼ਰੂਰ। ਇਹ ਆਪਾਂ ਨੂੰ ਕਰਮ ਕਰਨਾ ਚਾਹੀਦਾ। ਦੂਜਾ ਕਰਮ ਇਹ ਹੈ, ਆਪਾਂ ਨੂੰ ਚਿੜੀਆਂ ਚੋਗਾ ਤੇ ਪਾਣੀ ਆਪਾਂ ਨੂੰ ਜ਼ਰੂਰ ਪਾਉਣਾ ਚਾਹੀਦਾ ਔਰ ਇਹ ਆਪਾਂ ਨੂੰ ਇੱਕ ਰੋਜ਼ ਦਾ ਆਪਾਂ ਜ਼ਿੰਮੇਵਾਰ ਸਮਝ ਕੇ ਪਾਈਏ ਤੇ ਉਹਨਾਂ ਨੂੰ, ਪੰਛੀਆਂ ਨੂੰ ਵੀ ਕੁਛ ਆਪਾਂ ਇਹ ਦਈਏ ਜ਼ਰੂਰ, ਕਿ ਆਪਾਂ ਦਸਵੰਧ ਸਮਝ ਕੇ ਦੋ ਜਾਂ ਆਪਣੀ ਇੱਛਾ ਮੁਤਾਬਕ ਜ਼ਰੂਰ ਕਰਨਾ ਚਾਹੀਦਾ।